ਦੇਖੋ, ਬਹੁਤ ਉਮੀਦਾਂ ਨਾਲ ਨਵੀਂ ਪਾਰੀ ਸ਼ੁਰੂ ਕੀਤੀ ਹੈ।
ਜੀ।
ਸੋਚ ਸਮਝ ਕੇ ਅੱਛੀ ਪਾਰਟੀ ਚੂਜ਼ ਕੀਤੀ ਹੈ। ਉਮੀਦ ਹੈ ਕਿ ਲੋਕ ਮੇਰਾ ਸਾਥ ਦੇਣਗੇ।
ਬੀਜੇਪੀ ਕਿਉਂ?
ਬੀਜੇਪੀ ਦਾ ਫਿਊਚਰ ਹੈ। ਬੀਜੇਪੀ ਇੱਕ ਪਾਰਟੀ ਹੈ ਜਿਹੜੀ ਕਿ ਗਰੋ ਕਰ ਰਹੀ ਹੈ, ਦਿਨੋਂ ਦਿਨ ਸਟਰੋਂਗ ਹੋ ਰਹੀ ਹੈ, ਜਿਨ੍ਹਾਂ ਦਾ ਵਿਜ਼ਨ ਹੈ, ਪਲੈਨਿੰਗ ਹੈ। ਬੀਜੇਪੀ ਦੀ ਗਵਰਨਮੈਂਟ ਹੁਣ ਵੀ ਸੈਂਟਰ 'ਚ ਹੈ, ਆਉਣ ਵਾਲੀ ਵੀ ਉਹਨਾਂ ਦੀ ਹੈ।
ਜ਼ਿਕਰ ਹੋਇਆ, ਗੱਲਬਾਤ ਹੋਈ ਸੀ ਪਹਿਲਾਂ ਮਲੂਕਾ ਸਾਹਿਬ ਨਾਲ?
ਸਾਨੂੰ ਇਹ ਲੱਗਦਾ ਕਿ Akali Dal ਦਾ ਕੋਈ ਫਿਊਚਰ ਮੈਨੂੰ ਤਾਂ ਨਜ਼ਰ ਨਹੀਂ ਆਉਂਦਾਗਾ। It is clear ਕਿ Akali Dal ਆਪਣੇ ਆਪ ਨੂੰ ਬਚਾ ਰਿਹਾ।
ਆਫਰ ਆ ਗਿਆ, ਗੱਲਬਾਤ ਹੋ ਗਈ ਹੈ ਬਠਿੰਡਾ ਨੂੰ ਲੈ ਕੇ ਜਾਂ ਹਜੇ ਤੱਕ ਕੋਈ ਪ੍ਰਕਿਰਿਆ ਰਹਿੰਦੀ ਹੈ?
ਦੇਖੋ, ਫਾਈਨਲ ਡਿਸੀਜਨ ਪਾਰਟੀ ਦਾ, ਫਾਈਨਲ ਡਿਸੀਜਨ ਪਾਰਟੀ ਦਾ। ਹਰ ਕੋਈ ਚਾਹੁੰਦਾ ਹੈ ਕਿ ਮੈਂ ਲੋਕਾਂ ਦਾ ਨੁਮਾਇੰਦਾ ਬਣਾਂ, ਮੈਂ ਹਰ ਇੱਕ ਦੀਆਂ ਆਪਣੀਆਂ ਐਸਪੀਰੇਸ਼ਨਸ ਹੁੰਦੀਆਂ, ਬਟ ਫਾਈਨਲ ਡਿਸੀਜਨ ਪਾਰਟੀ ਦਾ ਹੈ। ਟਿਕਟ ਹੋਪਫੁਲੀ ਮੈਨੂੰ ਮਿਲ ਵੀ ਸਕਦੀ ਹੈ।
ਇੱਕ ਮਸਲਾ ਕਿਸਾਨਾਂ ਦਾ ਜ਼ਰੂਰ ਖੜਾ ਹੁੰਦਾ, ਬੀਜੇਪੀ ਨੂੰ ਲੈ ਕੇ ਵਿਰੋਧ ਹੁੰਦਾ ਨਜ਼ਰ ਆਊਗਾ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਲਈ ਉਹ ਚੁਣੌਤੀ ਰਹੂਗਾ?
ਮੈਂ ਵਾਰ-ਵਾਰ ਇਹੀ ਕਹਿੰਦੀ ਆ ਰਹੀ ਹਾਂ ਕਿ ਮੈਂ ਵੀ ਕਿਸਾਨ ਹਾਂ, ਕਿਸਾਨ ਦੀ ਬੇਟੀ ਹਾਂ। ਕਿਸਾਨ ਮੈਨੂੰ ਨਹੀਂ ਅਪੋਜ਼ ਕਰਨਗੇ, ਮੈਂ ਉਹਨਾਂ ਦਾ ਨੁਮਾਇੰਦਾ ਬਣੂੰਗੀ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੂੰਗੀ ਤੇ ਲੋਕ ਸਭਾ ਚ ਉਹਨਾਂ ਨੂੰ ਰਿਪਰੈਜ਼ੈਂਟ ਕਰੂੰਗੀ। ਹੋਰ ਕਿਹੜੀ ਪਾਰਟੀ ਹੈ ਜਿਹੜੀ ਕਿਸਾਨਾਂ ਦੀ ਸਮੱਸਿਆ ਹੱਲ ਕਰ ਸਕਦੀ ਹੈ? ਬੀਜੇਪੀ ਕੋਲ ਹੀ ਉਹਦਾ ਸਮਾਧਾਨ ਹੈ। ਸੋ ਮੈਂ ਉਹਨਾਂ ਕੋਲੇ ਕਿਸਾਨਾਂ ਦੀਆਂ ਸਮੱਸਿਆਵਾਂ ਬਾਰੇ ਗੱਲਬਾਤ ਕਰੂੰਗੀ, ਉਹਨਾਂ ਦਾ ਰਿਪਰੈਜ਼ੈਂਟੇਟਿਵ ਬਣੂੰਗੀ। ਕਿਸਾਨ ਮੈਨੂੰ ਅਪੋਜ਼ ਨਹੀਂ ਕਰਨਗੇ, ਮੈਨੂੰ ਪੂਰੀ ਉਮੀਦ ਹੈ।
ਅਸਤੀਫੇ ਨੂੰ ਲੈ ਕੇ ਥੋੜਾ ਜਿਹਾ ਜ਼ਿਕਰ ਤੁਹਾਡਾ ਰਿਹਾ, ਵਿਰੋਧ ਰਿਹਾ ਕਿ ਅਸਤੀਫਾ ਪ੍ਰਕਿਰਿਆ ਪੂਰੀ ਨਹੀਂ ਹੋਈ।
ਪ੍ਰਕਿਰਿਆ ਬਿਲਕੁਲ ਪੂਰੀ ਹੈ, ਬਿਲਕੁਲ ਪ੍ਰਕਿਰਿਆ ਪੂਰੀ ਹੈ। ਮੈਂ ਬਹੁਤ ਸਾਫ਼ ਸੁਥਰੀ ਨੌਕਰੀ ਕੀਤੀ ਹੈ। ਮੈਂ ਹੁਣ ਜਾਣ ਵੇਲੇ ਕਿਉਂ ਅਧੂਰੀਆਂ ਚੀਜ਼ਾਂ ਕਰਕੇ ਜਾਊਂਗੀ? ਮੈਨੂੰ ਜੋ ਵੀ ਮੇਰਾ ਐਪਲੀਕੇਸ਼ਨ ਪ੍ਰਵਾਨ ਹੋਈ ਹੈ, ਬਹੁਤ ਸੀਨੀਅਰ ਆਫੀਸਰਸ ਨੇ ਮਤਲਬ ਉਹ ਡਿਸਾਈਡ ਕਰਕੇ ਮੈਨੂੰ ਰਿਲੀਵ ਕੀਤਾ ਹੈ।
ਜੀ ਜੀ ਜੀ।
ਮਤਲਬ they are very very senior IAS officer, CS level ਦੇ ਆਫੀਸਰਸ ਨੇ ਜਿਨ੍ਹਾਂ ਨੇ ਕੰਮ ਕੀਤਾ। ਮਤਲਬ ਇਹ ਨਹੀਂ ਹੋ ਸਕਦਾ ਕਿ ਅਧੂਰੀਆਂ ਚੀਜ਼ਾਂ, ਮਤਲਬ ਇਸ ਤਰ੍ਹਾਂ ਨਹੀਂ ਹੁੰਦਾ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਪੰਜਾਬ ਦੀ ਸਿਆਸਤ ਦੇ ਵਿੱਚ ਨੂੰਹਾਂ ਦੀ ਐਂਟਰੀ ਜ਼ਬਰਦਸਤ ਹੋਈ ਹੈ ਤੇ ਨੂੰਹਾਂ ਦੀ ਇਸ ਐਂਟਰੀ ਤੋਂ ਬਾਅਦ ਨਤੀਜੇ ਵੀ ਜ਼ਬਰਦਸਤ ਨਜ਼ਰ ਆਏ ਨੇ। ਬਠਿੰਡਾ ਦਾ ਜ਼ਿਕਰ ਕਰਾਂਗੇ ਤਾਂ ਬਠਿੰਡਾ ਦੇ ਵਿੱਚ ਤਿੰਨ ਮਹਿਲਾਵਾਂ ਦੀ ਟੱਕਰ ਹੁੰਦੀ ਬੇਸ਼ੱਕ ਅਸੀਂ ਕਹਿ ਦਈਏ ਨਜ਼ਰ ਆਵੇਗੀ ਤੇ ਪਰਮਪਾਲ ਕੌਰ ਇਸ ਵਕਤ ਉਸ ਟੱਕਰ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਆਈਐਸ ਸੀਗੇ, ਹੁਣ ਰਾਜਨੀਤੀ ਦਾ ਸਫ਼ਰ ਸ਼ੁਰੂ ਕੀਤਾ। ਪਰਮਪਾਲ ਜੀ ਮੇਰੇ ਨਾਲ ਨੇ। ਸਵਾਗਤ ਹੈ ਜੀ Rozana Spokesman ਟੀਵੀ ਤੇ।
ਹਾਂ, thank you ਜੀ, thank you ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਵਿਊਜ਼ ਇੱਥੇ ਲੈ ਰਹੇ ਹੋ।
ਨਵੀਂ ਪਾਰੀ, ਉਹ ਵੀ ਰਾਜਨੀਤੀ ਦੇ ਵਿੱਚ, ਹਾਲਾਂਕਿ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਨੂੰਹਾਂ ਦੀ ਐਂਟਰੀ ਬੜੀ ਜ਼ਬਰਦਸਤ ਹੁੰਦੀ ਤੇ ਨੂੰਹਾਂ ਨੇ ਮੁਕਾਮ ਵੀ ਵੱਡੇ ਹਾਸਲ ਕੀਤੇ ਆ। ਸੋ ਇਸ ਨਵੀਂ ਐਂਟਰੀ ਨੂੰ ਜਾਂ ਨਵੀਂ ਪਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਉਮੀਦਾਂ ਨਾਲ ਨਵੀਂ ਪਾਰੀ ਸ਼ੁਰੂ ਕੀਤੀ ਹੈ।
ਜੀ।
ਸੋਚ ਸਮਝ ਕੇ ਅੱਛੀ ਪਾਰਟੀ ਚੂਜ਼ ਕੀਤੀ ਹੈ। ਉਮੀਦ ਹੈ ਕਿ ਲੋਕ ਮੇਰਾ ਸਾਥ ਦੇਣਗੇ ਤੇ ਕਾਮਯਾਬੀ ਮਿਲੂਗੀ।
ਬੀਜੇਪੀ ਕਿਉਂ ਖਾਸ ਤੌਰ ਤੇ? ਕਿਉਂਕਿ ਮਲੂਕਾ ਸਾਹਿਬ ਦਾ ਜ਼ਿਕਰ Akali Dal ਨਾਲ ਆਉਂਦਾ ਹੈ, ਪੱਕੇ Akali Dal ਨੇ, ਟਕਸਾਲੀ ਨੇ, ਤੇ ਉਹ Akali Dal ਛੱਡ ਕੇ ਬੀਜੇਪੀ 'ਚ ਜਾਣਾ ਇੱਕ ਵੱਡਾ ਚੁਣੌਤੀ ਉਹਨਾਂ ਦੇ ਲਈ ਵੀ ਹੈ, ਸ਼ਾਇਦ ਤੁਹਾਡੇ ਤੇ ਵੱਡੇ ਸਵਾਲ ਖੜੇ ਹੁੰਦੇ ਨੇ।
ਬੀਜੇਪੀ because ਦੇਖੋ, ਬੀਜੇਪੀ ਦਾ ਫਿਊਚਰ ਹੈ। ਬੀਜੇਪੀ ਇੱਕ ਪਾਰਟੀ ਹੈ ਜਿਹੜੀ ਕਿ ਗਰੋ ਕਰ ਰਹੀ ਹੈ, ਦਿਨੋਂ ਦਿਨ ਸਟਰੋਂਗ ਹੋ ਰਹੀ ਹੈ, ਜਿਨ੍ਹਾਂ ਦਾ ਵਿਜ਼ਨ ਹੈ, ਪਲੈਨਿੰਗ ਹੈ। ਬੀਜੇਪੀ ਦੀ ਗਵਰਨਮੈਂਟ ਹੁਣ ਵੀ ਸੈਂਟਰ 'ਚ ਹੈ, ਆਉਣ ਵਾਲੀ ਵੀ ਉਹਨਾਂ ਦੀ ਹੈ। ਸੋ ਕੌਣ ਨਹੀਂ ਚਾਹੂਗਾ ਕਿ ਇਹੋ ਜਿਹੀ ਪਾਰਟੀ ਹੀ ਜੁਆਇਨ ਕੀਤੀ ਜਾਵੇ ਜਿਸ ਦਾ ਕੋਈ ਵਿਜ਼ਨ ਹੋਵੇ, ਜਿਸ ਦੀ ਕੋਈ ਪਲੈਨਿੰਗ ਹੋਵੇ ਫਿਊਚਰ ਦੀ। ਜਿੱਥੋਂ ਤੱਕ ਉਹਨਾਂ ਦਾ ਸਵਾਲ ਹੈ, ਉਹਨਾਂ ਦਾ ਆਪਣਾ ਫੈਸਲਾ, ਅਸੀਂ ਉਸ ਦੀ ਵੀ ਰਿਸਪੈਕਟ ਕਰਦੇ ਹਾਂ ਤੇ ਉਹਨਾਂ ਦੀ ਵੀ ਰਿਸਪੈਕਟ ਕਰਦੇ ਹਾਂ।
ਉਹ ਬਿਲਕੁਲ ਕਹਿੰਦੇ ਨਜ਼ਰ ਆਏ ਕਿ ਨਿੱਜੀ ਰਾਏ ਹੈ ਤੁਹਾਡੀ, ਤੁਸੀਂ ਆਪ ਜਿਹੜਾ ਕਿ ਫੈਸਲਾ ਕੀਤਾ ਹੈ, ਕਿਉਂਕਿ ਜ਼ਿਕਰ ਹੋਇਆ, ਗੱਲਬਾਤ ਹੋਈ ਸੀ ਪਹਿਲਾਂ ਮਲੂਕਾ ਸਾਹਿਬ ਨਾਲ?
ਬਿਲਕੁਲ ਹੋਈ ਸੀ ਜੀ, ਬਿਲਕੁਲ ਹੋਈ ਸੀ। ਅਸੀਂ ਉਹਨਾਂ ਨੂੰ ਆਪਣਾ ਪੱਖ ਰੱਖਿਆ ਸੀ, ਉਹਨਾਂ ਨੇ ਸਾਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਸਾਨੂੰ ਇਹ ਲੱਗਦਾ ਕਿ Akali Dal ਦਾ ਕੋਈ ਫਿਊਚਰ ਮੈਨੂੰ ਤਾਂ ਨਜ਼ਰ ਨਹੀਂ ਆਉਂਦਾਗਾ। ਸੋ Akali Dal ਇਸ ਟਾਈਮ ਤੇ ਆਪਣੇ ਆਪ ਨੂੰ ਬਚਾ ਰਿਹਾ ਹੈ। ਸੋ ਅਸੀਂ ਐਕਚੁਅਲੀ ਚਾਹੁੰਦੇ ਹਾਂ ਕਿ ਦੇਸ਼ ਬਚਾਇਆ ਜਾਵੇ।
ਤੁਸੀਂ ਗੱਲ ਕਰ ਰਹੇ ਹੋ ਪੰਜਾਬ ਬਚਾਓ ਯਾਤਰਾ ਤੇ ਸਵਾਲ ਚੱਕਦੇ ਨਜ਼ਰ ਆ ਰਹੇ ਹੋ ਕਿ ਜਿਵੇਂ ਉਹਨਾਂ ਦੇ ਵਿਰੋਧੀ ਅਕਸਰ ਸਿਆਸੀ ਬਿਆਨਬਾਜ਼ੀ ਕਹਿੰਦੇ ਨੇ ਕਿ ਪਰਿਵਾਰ ਬਚਾਓ ਯਾਤਰਾ ਹੈ, Akali Dal ਜਾਂ ਬਾਦਲ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਨੇ।
ਸੋ ਹਾਂ, ਬਿਲਕੁਲ ਬਿਲਕੁਲ, ਸਾਰਿਆਂ ਦੇ ਸਾਹਮਣੇ ਹੈ। ਦੇਖੋ ਜੀ, ਤੁਸੀਂ ਤੁਹਾਡੇ ਵੀ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ ਜਦੋਂ ਤੁਸੀਂ ਪੰਜਾਬ ਬਚਾਓ ਯਾਤਰਾ ਦੀ ਗੱਲ ਕਰਦੇ ਹੋ।
ਜੀ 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 ਜੀ
ਸੋ ਸਭ ਕੋਲੇ ਕਲੀਅਰ ਹੈ, ਮਤਲਬ ਕੋਈ ਮੇਬੀ ਕਹਿਣਾ ਚਾਹਵੇ ਜਾਂ ਨਾ ਚਾਹਵੇ, it is clear ਕਿ Akali Dal ਆਪਣੇ ਆਪ ਨੂੰ ਬਚਾ ਰਿਹਾ। ਸੋ ਕੋਈ ਵੀ ਹੁਣ Akali Dal ਦੇ ਵਿੱਚ ਐਟਲੀਸਟ ਜਿਹਨੇ ਜੁਆਇਨ ਕਰਨਾ ਉਹ ਕਿਉਂ ਕਰੂਗਾ?
ਇਹ ਨਾਰਾਜ਼ਗੀ Akali Dal ਦੇ ਨਾਲ ਹੈ ਜਾਂ ਬਾਦਲ ਪਰਿਵਾਰ ਦੇ ਨਾਲ?
ਨਾਰਾਜ਼ਗੀ ਕਿਸੇ ਨਾਲ ਵੀ ਨਹੀਂ, ਨਾਰਾਜ਼ਗੀ ਕਿਸੇ ਨਾਲ ਵੀ ਨਹੀਂ। ਫਰੈਸ਼ ਸਟਾਰਟ ਕਰ ਰਹੇ ਹਾਂ, ਚੰਗੀ ਪਾਰਟੀ ਚੁਣ ਕੇ ਉਸ ਦੇ ਵਿੱਚ ਜਾਣਾ ਚਾਹਾਂਗੇ ਜਿਹਦੀ ਕੋਈ ਪਲੈਨਿੰਗ ਹੋਵੇ, ਵਿਜ਼ਨ ਹੋਵੇ, ਫਿਊਚਰ ਹੋਵੇ। ਮੈਂ ਤਾਂ ਫਸਟ ਟਾਈਮ ਪੋਲਿਟਿਕਸ 'ਚ ਆਈ ਹਾਂ, ਸੋ ਨਾਰਾਜ਼ਗੀ ਦਾ ਕੋਈ ਸਵਾਲ ਨਹੀਂ ਹੈਗਾ।
ਜੀ।
ਮੈਂ Akali Dal ਨਾਲ ਨਾਰਾਜ਼ ਨਹੀਂ, ਮੈਂ ਕਿਸੇ ਨਾਲ ਨਾਰਾਜ਼ ਨਹੀਂ, ਮੈਂ ਉਹਦਾ ਕਦੇ ਪਾਰਟ ਨਹੀਂ ਸੀ। ਮੇਰੀ ਤਾਂ ਫਰੈਸ਼ ਇਨਿੰਗਸ ਹੈ।
ਅੱਛਾ, ਬਠਿੰਡਾ ਤੋਂ ਸੰਭਾਵੀ ਚਿਹਰਾ ਭਾਜਪਾ ਤੁਸੀਂ ਹੋ ਸਕਦੇ ਹੋ, ਚਰਚਾਵਾਂ ਹੈਗੀਆਂ ਨੇ, ਆਫਰ ਆ ਗਿਆ, ਗੱਲਬਾਤ ਹੋ ਗਈ ਹੈ ਬਠਿੰਡਾ ਨੂੰ ਲੈ ਕੇ ਜਾਂ ਹਜੇ ਤੱਕ ਕੋਈ ਪ੍ਰਕਿਰਿਆ ਰਹਿੰਦੀ ਹੈ?
ਦੇਖੋ, ਫਾਈਨਲ ਡਿਸੀਜਨ ਪਾਰਟੀ ਦਾ, ਫਾਈਨਲ ਡਿਸੀਜਨ ਪਾਰਟੀ ਦਾ। ਹਰ ਕੋਈ ਚਾਹੁੰਦਾ ਕਿ ਮੈਂ ਲੋਕਾਂ ਦਾ ਨੁਮਾਇੰਦਾ ਬਣਾਂ, ਮੈਂ ਹਰ ਇੱਕ ਦੀਆਂ ਆਪਣੀ ਐਸਪੀਰੇਸ਼ਨਸ ਹੁੰਦੀਆਂ, ਬਟ ਫਾਈਨਲ ਡਿਸੀਜਨ ਪਾਰਟੀ ਦਾ ਹੈ। ਟਿਕਟ ਹੋਪਫੁਲੀ ਮੈਨੂੰ ਮਿਲ ਵੀ ਸਕਦੀ ਹੈ।
ਤੇ ਜੇ ਮਿਲਦੀ ਹੈ, ਮੁਕਾਬਲਾ ਤੁਸੀਂ ਕਿਵੇਂ ਦੇਖਦੇ ਹੋ?
ਸੋ ਅਕੋਰਡਿੰਗ
ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਹਾਲਾਂਕਿ ਖੇਤੀਬਾੜੀ ਮੰਤਰੀ ਨੇ। ਉਸ ਤੋਂ ਬਾਅਦ ਅੰਮ੍ਰਿਤਾ ਵੜਿੰਗ ਦਾ ਜ਼ਿਕਰ ਤੇ ਮੌਜੂਦਾ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ, ਯਾਨੀ ਕਿ ਤਿੰਨ ਬੀਬੀਆਂ ਦਾ ਮੁਕਾਬਲਾ ਸਾਨੂੰ ਉੱਥੇ ਦੇਖਣ ਨੂੰ ਮਿਲੂਗਾ।
ਦੇਖੋ, ਮੈਂ ਉਹਨਾਂ ਨਾਲ ਮੁਕਾਬਲਾ ਨਹੀਂ ਕਰਨਾ। ਲੋਕਾਂ ਨੇ ਹੀ ਚੁਣਨਾ ਹੈ ਕਿਸ ਨੂੰ ਚੁਣਨਾ ਹੈ, ਲੋਕਾਂ ਨੇ ਡਿਸਾਈਡ ਕਰਨਾ ਹੈ। ਜਿਹੜਾ ਫੈਸਲਾ ਹੀ ਲੋਕਾਂ ਦੇ ਹੱਥ ਵਿੱਚ ਹੈ। ਮੇਰੇ ਸਾਹਮਣੇ ਹਰਸਿਮਰਤ ਹੈ ਜਾਂ ਕੌਣ ਹੈ ਜਾਂ ਕੌਣ ਹੈ, ਜੇ ਲੋਕ ਮੈਨੂੰ ਚੁਣਨਾ ਚਾਹਣਗੇ ਤਾਂ ਮੈਨੂੰ ਚੁਣ ਲੈਣਗੇ। ਸੋ ਕੋਈ ਮੇਰੇ ਲਈ ਚੈਲੰਜ ਨਹੀਂ ਹੈਗਾ, ਕਿਸੇ ਨੂੰ ਮੈਂ ਬਹੁਤਾ ਵੱਡਾ ਆਪਦਾ ਓਪੋਨੈਂਟ ਦੇ ਤੌਰ ਤੇ ਨਹੀਂ ਦੇਖਦੀ। ਸੋ ਮੈਨੂੰ ਤਾਂ ਲੋਕਾਂ ਤੇ ਵਿਸ਼ਵਾਸ ਹੈ, ਅਸੀਂ ਉਹਨਾਂ 'ਚ ਵਿਚਰੇ, ਉਹਨਾਂ ਲਈ ਕੰਮ ਕੀਤਾ ਹੈ, ਪ੍ਰੇਮ ਪਿਆਰ ਹੈ, ਬੜਾ ਸਾਨੂੰ ਸਹਿਯੋਗ ਮਿਲ ਰਿਹਾ ਹੈ, ਤੇ ਉਮੀਦ ਹੈ ਕਿ ਜੇ ਮੈਨੂੰ ਪਾਰਟੀ ਟਿਕਟ ਦਿੰਦੀ ਹੈ ਤੇ ਮੇਰੇ ਲਈ ਕੋਈ ਖਾਸ ਪ੍ਰੋਬਲਮ ਮੈਨੂੰ ਤਾਂ ਨਜ਼ਰ ਨਹੀਂ ਆਉਂਦੀ।
ਪਰਮਪਾਲ ਜੀ, ਇੱਕ ਮਸਲਾ ਕਿਸਾਨਾਂ ਦਾ ਜ਼ਰੂਰ ਖੜਾ ਹੁੰਦਾ, ਬੀਜੇਪੀ ਨੂੰ ਲੈ ਕੇ ਵਿਰੋਧ ਹੁੰਦਾ ਨਜ਼ਰ ਆਊਗਾ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਲਈ ਉਹ ਚੁਣੌਤੀ ਰਹੂਗਾ?
ਮੈਂ ਵਾਰ-ਵਾਰ ਇਹੀ ਕਹਿੰਦੀ ਆ ਰਹੀ ਹਾਂ ਕਿ ਮੈਂ ਵੀ ਕਿਸਾਨ ਹਾਂ, ਕਿਸਾਨ ਦੀ ਬੇਟੀ ਹਾਂ। ਕਿਸਾਨ ਮੈਨੂੰ ਨਹੀਂ ਅਪੋਜ਼ ਕਰਨਗੇ, ਮੈਂ ਉਹਨਾਂ ਦਾ ਨੁਮਾਇੰਦਾ ਬਣੂੰਗੀ, ਉਹਨਾਂ ਦੇ ਗੱਲਾਂ ਬਾਤਾਂ ਸੁਣੂੰਗੀ ਤੇ ਲੋਕ ਸਭਾ ਚ ਉਹਨਾਂ ਨੂੰ ਰਿਪਰੈਜ਼ੈਂਟ ਕਰੂੰਗੀ। ਹੋਰ ਕਿਹੜੀ ਪਾਰਟੀ ਹੈ ਜਿਹੜੀ ਕਿਸਾਨਾਂ ਦੀ ਸਮੱਸਿਆ ਹੱਲ ਕਰ ਸਕਦੀ ਹੈ? ਬੀਜੇਪੀ ਕੋਲ ਹੀ ਉਹਦਾ ਸਮਾਧਾਨ ਹੈ। ਸੋ ਮੈਂ ਉਹਨਾਂ ਕੋਲੇ ਕਿਸਾਨਾਂ ਦੀਆਂ ਸਮੱਸਿਆਵਾਂ ਬਾਰੇ ਗੱਲਬਾਤ ਕਰੂੰਗੀ, ਉਹਨਾਂ ਦਾ ਰਿਪਰੈਜ਼ੈਂਟੇਟਿਵ ਬਣੂੰਗੀ। ਕਿਸਾਨ ਮੈਨੂੰ ਅਪੋਜ਼ ਨਹੀਂ ਕਰਨਗੇ, ਮੈਨੂੰ ਪੂਰੀ ਉਮੀਦ ਹੈ।
ਹਾਲਾਂਕਿ ਸਿਕੰਦਰ ਸਿੰਘ ਮਲੂਕਾ ਦੀ ਚਰਚਾ ਚ ਚੱਲਣ ਲੱਗ ਪਈ ਹੈ, ਵਿਰੋਧੀ ਕਹਿੰਦੇ ਨੇ ਕਿ ਉਹ ਵੀ ਹੁਣ ਤੁਹਾਡੇ ਪਿੱਛੇ ਪਿੱਛੇ ਭਾਜਪਾ ਚ ਆਉਣਗੇ।
ਨਹੀਂ, ਸਾਡੇ ਪਿੱਛੇ ਪਿੱਛੇ ਨਹੀਂ ਆਉਣਗੇ, ਉਹਨਾਂ ਨੇ ਆਪਣਾ ਡਿਸੀਜਨ ਲੈਣਾ ਹੈ। ਜੇ ਉਹਨਾਂ ਨੂੰ ਭਾਜਪਾ ਚੰਗੀ ਲੱਗੀ ਉਹ ਭਾਜਪਾ ਚ ਆ ਸਕਦੇ ਆ, ਜੇ ਉਹਨਾਂ ਨੂੰ ਨਹੀਂ ਚੰਗੀ ਲੱਗਦੀ ਉਹ Akali Dal ਚ ਰਹਿ ਸਕਦੇ ਆ। ਅਸੀਂ ਉਹਨਾਂ ਤੇ ਕੋਈ ਨਾ ਸਾਡਾ ਪ੍ਰੈਸ਼ਰ ਹੈ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਸਾਡੇ ਫਾਦਰ ਹੈ।
ਸਿਆਸੀ ਵਿਅੰਗ ਸ਼ੁਰੂ ਹੋ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਖੁਦ ਕਹਿੰਦੇ ਨਜ਼ਰ ਆਏ, ਕਹਿੰਦੇ ਜਿਹੜੇ ਭਾਜਪਾ 'ਚ ਜਾ ਰਹੇ ਨੇ, ਹਾਲਾਂਕਿ ਪਹਿਲਾਂ ਤਾਂ ਗੱਠਜੋੜ ਦੀਆਂ ਗੱਲਾਂ ਚੱਲਦੀਆਂ ਰਹੀਆਂ, ਹੁਣ ਕਹਿੰਦੇ ਜਿਹੜੇ ਭਾਜਪਾ 'ਚ ਜਾ ਰਹੇ ਨੇ ਉਹ DNA ਜ਼ਰੂਰ ਚੈੱਕ ਕਰਾਉਣ।
DNA ਦਾ ਫੁੱਲ ਫਾਰਮ ਹੁਣੇ ਲਾਈਵ ਹੋ ਕੇ ਉਹਨਾਂ ਤੋਂ ਪੁੱਛੋ।
ਠੀਕ ਹੈ। ਲਾਸਟ ਸਵਾਲ ਮੇਰਾ, ਮੁਕਾਬਲਾ, ਨਵੀਂ ਪਾਰੀ ਤੇ ਸਾਰੀਆਂ ਚੀਜ਼ਾਂ, ਜਿਵੇਂ ਪਹਿਲਾਂ ਸ਼ੁਰੂਆਤ ਕੀਤੀ ਕਿ ਨੂੰਹਾਂ ਦੀ ਇੱਕ ਵੱਖਰੀ ਐਂਟਰੀ ਹੁੰਦੀ ਨਜ਼ਰ ਆਈ ਹੈ, ਉਹ ਮੁਕਾਮ ਨੂੰ, ਸਾਰੀਆਂ ਚੀਜ਼ਾਂ ਨੂੰ ਕਿਵੇਂ ਬਰਕਰਾਰ ਰੱਖੋਗੇ?
ਨੂੰਹਾਂ ਦੀ ਐਂਟਰੀ ਹੁੰਦੀ ਆਈ ਹੈ, ਮੈਂ ਨੂੰਹ ਦੇ ਤੌਰ ਤੇ ਐਂਟਰ ਨਹੀਂ ਹੋਈ, ਕਿਉਂਕਿ ਮੈਂ ਇੱਕ ਵੱਖਰੀ ਪਾਰਟੀ 'ਚ ਐਂਟਰ ਹੋਈ ਹਾਂ, ਹਨਾ।
ਠੀਕ ਹੈ, ਠੀਕ ਹੈ।
ਮੈਂ ਆਪਣੇ ਤੌਰ ਤੇ ਐਂਟਰ ਹੋਈ ਹਾਂ ਤੇ ਲੋਕਾਂ ਨਾਲ ਪ੍ਰੇਮ ਪਿਆਰ ਅਸੀਂ ਬਣਾ ਕੇ ਜੋ ਰੱਖਿਆ ਹੋਇਆ, ਮੇਰੇ ਹਸਬੰਡ ਨੇ ਬਣਾ ਕੇ ਰੱਖਿਆ ਹੋਇਆ, ਅਸੀਂ ਡਟ ਕੇ ਲੜਾਂਗੇ। ਨੂੰਹ ਦੇ ਤੌਰ ਤੇ ਨਹੀਂ ਮੈਂ ਆਈ। ਨੂੰਹ ਦੇ
ਅਸਤੀਫੇ ਨੂੰ ਲੈ ਕੇ ਥੋੜਾ ਜਿਹਾ ਜ਼ਿਕਰ ਤੁਹਾਡਾ ਰਿਹਾ, ਵਿਰੋਧ ਰਿਹਾ ਕਿ ਅਸਤੀਫਾ ਪ੍ਰਕਿਰਿਆ ਪੂਰੀ ਨਹੀਂ ਹੋਈ।
ਪ੍ਰਕਿਰਿਆ ਬਿਲਕੁਲ ਪੂਰੀ ਹੈ, ਬਿਲਕੁਲ ਪ੍ਰਕਿਰਿਆ ਪੂਰੀ ਹੈ। ਮੈਂ ਬਹੁਤ ਸਾਫ਼ ਸੁਥਰੀ ਨੌਕਰੀ ਕੀਤੀ ਹੈ। ਮੈਂ ਹੁਣ ਜਾਣ ਵੇਲੇ ਕਿਉਂ ਅਧੂਰੀਆਂ ਚੀਜ਼ਾਂ ਕਰਕੇ ਜਾਊਂਗੀ? ਮੈਨੂੰ ਜੋ ਵੀ ਮੇਰਾ ਐਪਲੀਕੇਸ਼ਨ ਪ੍ਰਵਾਨ ਹੋਈ ਹੈ, ਬਹੁਤ ਸੀਨੀਅਰ ਆਫੀਸਰਸ ਨੇ ਮਤਲਬ ਉਹ ਡਿਸਾਈਡ ਕਰਕੇ ਮੈਨੂੰ ਰਿਲੀਵ ਕੀਤਾ ਹੈ।
ਜੀ ਜੀ ਜੀ,
ਮਤਲਬ they are very very senior IAS officer, CS level ਦੇ ਆਫੀਸਰਸ ਨੇ ਜਿਨ੍ਹਾਂ ਨੇ ਕੰਮ ਕੀਤਾ। ਮਤਲਬ ਇਹ ਨਹੀਂ ਹੋ ਸਕਦਾ ਕਿ ਅਧੂਰੀਆਂ ਚੀਜ਼ਾਂ, ਮਤਲਬ ਇਸ ਤਰ੍ਹਾਂ ਨਹੀਂ ਹੁੰਦਾ।
ਠੀਕ। ਸੋ ਪਰਮਪਾਲ ਕੌਰ ਜੀ ਦੀ ਐਂਟਰੀ ਇਸ ਵਕਤ ਪੰਜਾਬ ਦੀ ਸਿਆਸਤ ਵਿੱਚ ਹੋ ਚੁੱਕੀ ਹੈ। ਹੁਣ ਦੇਖਣਾ ਹੈ ਇਹ ਪਾਰੀ ਕਿਸ ਤਰੀਕੇ ਦੇ ਨਾਲ ਅੱਗੇ ਕੀ ਨਵਾਂ ਮੋੜ ਲੈ ਕੇ ਆਵੇਗੀ, ਤੇ ਖਾਸ ਤੌਰ ਤੇ ਜਦੋਂ ਇਸ ਦਾ ਨਤੀਜਾ ਦੇਖਾਂਗੇ, ਬਠਿੰਡਾ ਲੋਕ ਸਭਾ ਹਲਕਾ ਦੀ ਸੀਟ ਤੋਂ ਨਤੀਜਾ ਦੇਖਾਂਗੇ, ਤਾਂ 4 ਜੂਨ ਨੂੰ ਲੋਕਾਂ ਦੇ ਨਤੀਜੇ ਚੋਂ ਜਾਂ ਲੋਕਾਂ ਦੇ ਫਤਵੇ ਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਮੈਂ ਸੁਰਖਾਬ, ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਚੰਡੀਗੜ੍ਹ।